ਸਾਡੇ ਪਿੰਡ ਦਾ ਸਰਦਾਰ ਟਹਿਲ ਸਿੰਘ ਦਿੱਲੀ ਸ਼ਹਿਰ ਵਿੱਚ ਕਿਸੇ ਕੰਪਨੀ ਵਿੱਚ ਕੰਮ ਕਰਦਾ ਸੀ। ਪਰਿਵਾਰ ਪਿੰਡ ਹੀ ਰਹਿੰਦਾ ਸੀ। ਨਿੱਕਾ ਪਰਿਵਾਰ ਅਤੇ ਘਰੋਂ ਸੌਖਾ ਹੋਣ ਕਾਰਨ ਖੁਸ਼ੀ ਅਤੇ ਸਕੂਨ ਭਰੀ ਜ਼ਿੰਦਗੀ ਜੀ ਰਿਹਾ ਸੀ। ਅਚਾਨਕ ਇੱਕ ਦਿਨ ਉਸ ਦੀ ਮੌਤ ਦੀ ਖ਼ਬਰ ਆ ਗਈ। ਪਿੰਡ ਵਿੱਚ ਸੋਗ ਪੈ ਗਿਆ। ਘਰ ਵਿੱਚ ਹਾਹਾਕਾਰ ਮੱਚ ਗਈ। ਸ਼ਹਿਰੋਂ ਲਾਸ਼ ਕੰਪਨੀ ਦੇ ਬੰਦੇ ਲੈ ਕੇ ਆਏ ਅਤੇ ਸਸਕਾਰ ਕਰ ਦਿੱਤਾ। ਭੋਗ ਉੱਤੇ ਬਹੁਤ ਜ਼ਿਆਦਾ ਇਕੱਠ ਸੀ। ਉਸ ਦੀ ਅਤੇ ਉਸ ਦੇ ਸਮੂਹ ਪਰਿਵਾਰ ਦੀ ਪਿੰਡ ਵਿੱਚ ਬਹੁਤ ਇੱਜ਼ਤ ਮਾਣ ਸੀ। ਰਿਸ਼ਤੇਦਾਰਾਂ ਦੇ ਨਾਲ-ਨਾਲ ਸ਼ਹਿਰੋਂ ਕੰਪਨੀ ਦੇ ਬੰਦੇ ਆਏ ਹੋਏ ਸਨ। ਸ਼ਰਧਾਂਜਲੀ ਦੇਣ ਵਾਲੇ ਬੁਲਾਰੇ ਵੀ ਬਹੁਤ ਸਨ। ਸਭ ਆਪਣੇ-ਆਪਣੇ ਸੰਬੰਧ ਦੇ ਹਿਸਾਬ ਨਾਲ ਸ਼ਰਧਾ ਭੇਟ ਕਰ ਰਹੇ ਸਨ। ਕੰਪਨੀ ਵੱਲੋਂ ਸਰਦਾਰ ਨਰਿੰਦਰ ਸਿੰਘ ਬੋਲਿਆ। ਉਹਨਾਂ ਦਾ ਕਹਿਣਾ ਸੀ ਕਿ ਸਰਦਾਰ ਟਹਿਲ ਸਿੰਘ ਮੇਰਾ ਬਹੁਤ ਪਿਆਰਾ ਦੋਸਤ ਸੀ। ਉਸ ਵਰਗਾ ਇਨਸਾਨ ਮਿਲਣਾ ਅੱਜ ਦੇ ਸਮੇਂ ਬਹੁਤ ਔਖਾ ਹੈ। ਰੱਬ ਦੀ ਰਜ਼ਾ ਵਿੱਚ ਰਹਿਣ ਵਾਲਾ, ਸੱਚ ਉੱਤੇ ਚੱਲਣ ਵਾਲਾ ਅਤੇ ਕੰਮ ਦੇ ਪ੍ਰਤੀ ਇਮਾਨਦਾਰ ਅਤੇ ਵਫ਼ਾਦਾਰ ਇਨਸਾਨ ਕਿੱਥੋਂ ਮਿਲਣਾ? ਉਹ ਬਹੁਤ ਨਰਮ ਸੁਭਾਅ ਦਾ ਇਨਸਾਨ ਸੀ। ਕਿਸੇ ਦਾ ਦੁੱਖ ਉਹ ਦੇਖ ਹੀ ਨਹੀਂ ਸੀ ਸਕਦਾ। ਹੋਰਾਂ ਦਾ ਦੁੱਖ ਉਸ ਨੂੰ ਆਪਣਾ ਦੁੱਖ ਲੱਗਦਾ ਸੀ। ਜਦੋਂ ਵੀ ਕਿਸੇ ਨੂੰ ਕਿਸੇ ਕਿਸਮ ਦੀ ਲੋੜ ਪੈਣੀ ਤਾਂ ਉਹ ਕਿਸੇ ਨੂੰ ਨਾਂਹ ਕਰਦਾ ਹੀ ਨਹੀਂ ਸੀ। ਮੈਨੂੰ ਕਹਿੰਦੇ ਦੁੱਖ ਹੁੰਦਾ ਹੈ ਅਤੇ ਸ਼ਰਮ ਆਉਂਦੀ ਹੈ ਕਿ ਉਹ ਫਰਿਸ਼ਤੇ ਦੇ ਕਈਆਂ ਨੇ ਪੈਸੇ ਦੇਣੇ ਹਨ, ਪਰ ਉਹ ਸਾਰੇ ਮਰੀ ਜ਼ਮੀਰ ਵਾਲੇ ਚੁੱਪ ਹੋ ਗਏ। ਉਹ ਸੋਚਦੇ, ਕਿਹੜਾ ਕਿਸੇ ਨੂੰ ਪਤਾ ਹੈ, ਪਰ ਰੱਬ ਤਾਂ ਦੇਖ ਹੀ ਰਿਹਾ ਹੈ। ਸਾਨੂੰ ਇੰਨਾ ਗਿਰਨਾ ਨਹੀਂ ਚਾਹੀਦਾ। ਖ਼ੈਰ, ਬਾਕੀ ਅਸੀਂ ਸਾਰੇ ਮਿਲ ਕੇ ਕੁਝ ਸਹਾਇਤਾ ਦੇ ਰਹੇ ਹਾਂ ਤਾਂ ਅਸੀਂ ਕੰਪਨੀ ਨੂੰ ਵੀ ਜ਼ੋਰ ਪਾਵਾਂਗੇ ਕਿ ਪਰਿਵਾਰ ਦੀ ਵੱਧ ਤੋਂ ਵੱਧ ਸਹਾਇਤਾ ਕੀਤੀ ਜਾਵੇ। ਬਾਕੀ ਅਸੀਂ ਦੁੱਖ ਸੁੱਖ ਵਿੱਚ ਪਰਿਵਾਰ ਦੇ ਨਾਲ ਹਾਂ। ਇੰਨਾ ਕਹਿੰਦਾ ਭਾਵੁਕ ਹੋ ਗਿਆ ਅਤੇ ਬੈਠ ਗਿਆ ਅਤੇ ਅਖੀਰ ਅੰਤਿਮ ਅਰਦਾਸ ਹੋ ਗਈ ਅਤੇ ਭੋਗ ਵੀ ਪੈ ਗਿਆ। ਕੁਝ ਦਿਨਾਂ ਬਾਅਦ ਸਰਦਾਰ ਟਹਿਲ ਸਿੰਘ ਦਾ ਸ਼ਹਿਰ ਤੋਂ ਸਮਾਨ ਲੈ ਆਏ। ਉਸ ਵਿੱਚ ਇੱਕ ਟਰੰਕ ਸੀ। ਜਦੋਂ ਉਹ ਖੋਲ੍ਹਿਆ ਤਾਂ ਉਸ ਵਿੱਚੋਂ ਕੁਝ ਕਿਤਾਬਾਂ ਨਿਕਲੀਆਂ ਅਤੇ ਇੱਕ ਡਾਇਰੀ। ਡਾਇਰੀ ਖੋਲ੍ਹ ਕੇ ਵੇਖੀ ਤਾਂ ਉਸ ਵਿੱਚ ਇੱਕ ਥਾਂ ਲੈਣ ਦੇਣ ਦਾ ਹਿਸਾਬ ਬੰਦਿਆਂ ਦੇ ਨਾਂ ਸਮੇਤ ਲਿਖਿਆ ਹੋਇਆ ਸੀ। ਪੜ੍ਹ ਕੇ ਹੈਰਾਨੀ ਹੋਈ ਕਿ ਸਰਦਾਰ ਨਰਿੰਦਰ ਸਿੰਘ ਨੇ ਸਭ ਤੋਂ ਵੱਧ ਪੈਸੇ ਲਏ ਹੋਏ ਸਨ ਜੋ ਵਾਪਿਸ ਨਹੀਂ ਕੀਤੇ। ਬਚਪਨ ਦੇ ਦਿਨਾਂ ਦੀ ਘਟਨਾ ਹੈ। ਮੈਂ, ਬਲਦੇਵ, ਦੇਬੂ, ਕੁੱਕੂ ਅਤੇ ਜੈਲਾ ਪੁਰਾਣੇ ਟੁੱਟੇ ਹੋਏ ਬਿਨਾਂ ਪਹੀਏ ਵਾਲੇ ਗੱਡੇ ਉੱਤੇ ਖੇਡ ਰਹੇ ਸਾਂ।